की जीत जिंदाबाद। सच्चाई हो के रहेगी। सच्चाई की जीत हो के रहेगी। सच्चाई की जीत ਹੋ ਕੇ ਰਹੇਗੀ। सच्चाई की जीत ਹੋ ਕੇ ਰਹੇਗੀ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਹੋਏ ਆ, ਜਦੋਂ ਵੀ ਹੋਏ ਆ, ਰਿਜ਼ਲਟ ਸ਼ਾਮ ਨੂੰ ਆ ਜਾਂਦਾ ਹੁੰਦਾ, ਲੇਕਿਨ ਇਸ ਵਾਰੀ ਪੰਜਾਬ ਸਰਕਾਰ ਦੀ ਕੀ ਪਾਲਿਸੀ ਆ, ਐਡਮਿਨਿਸਟ੍ਰੇਸ਼ਨ ਕੀ ਚਾਹੁੰਦੀ ਆ, ਕਿਉਂਕਿ ਉਹਨਾਂ ਨੂੰ ਆਪਣੀ ਜਿਹੜੀ ਆ ਅ, ਸਾਰੀ ਨੌਲੇਜ ਆ ਵੀ ਸਾਡੇ ਜਿਹੜਾ ਰਿਜ਼ਲਟ ਕੀ ਆਏਗਾ ਇਸ ਇਲੈਕਸ਼ਨ ਦਾ। ਇਸ ਕਰਕੇ ਉਹਨਾਂ ਨੇ ਤਿੰਨ ਦਿਨ ਦਾ ਵਕਫਾ ਪਾ ਕੇ ਰਿਜ਼ਲਟ ਕੱਢਣ ਦੀ ਕੋਸ਼ਿਸ਼ ਕੀਤੀ ਆ। ਤਿੰਨ ਦਿਨ ਜਿੱਥੇ ਤੱਕ ਮਸ਼ੀਨਾਂ ਜਿੱਥੇ ਵੀ ਰੱਖੀਆਂ ਜਾਣਗੀਆਂ, ਸਾਰੀਆਂ ਪਾਰਟੀਆਂ ਆਪਣੇ ਆਪਣੇ ਨੁਮਾਇੰਦੇ ਲੈ ਕੇ ਉੱਥੇ ਚੌਕੀਦਾਰੀ ਕਰਨਗੀਆਂ, ਪੂਰੀ ਵਫਾਦਾਰੀ ਨਾਲ ਡਿਊਟੀ ਨਿਭਾਉਣਗੀਆਂ। ਅਸੀਂ ਪ੍ਰਸ਼ਾਸਨ ਤੇ ਕੋਈ ਯਕੀਨ ਨਹੀਂ ਕਰਦੇ। ਇਸ ਕਰਕੇ ਸਾਡੇ ਆਪਣੇ ਆਪਣੇ ਨੁਮਾਇੰਦੇ ਹਰ ਪਾਰਟੀ ਦੇ, ਅਸੀਂ ਸਭ ਨੂੰ ਐਲਾਨ ਕਰਦੇ ਹਾਂ ਵੀ ਸਾਰੇ ਪਾਰਟੀਆਂ ਦੇ ਨੁਮਾਇੰਦੇ ਆਪਣੀ ਆਪਣੀ ਮਸ਼ੀਨਾਂ ਦੀ ਸੰਭਾਲ ਰੱਖਣ, ਉਸ ਜਗ੍ਹਾ ਦੇ ਉੱਤੇ ਪੂਰੀ ਪਹਿਰੇਦਾਰੀ ਕਰਨਗੇ।
ਠੀਕ ਹੈ ਜੀ।
ਧੰਨਵਾਦ ਜੀ। ਬਿਲਕੁਲ ਬਿਲਕੁਲ, ਅਸੀਂ ਜ਼ਬਰਦਸਤੀ ਸੱਤਾਧਾਰੀ ਪਾਰਟੀ ਨੂੰ ਪਿੱਛੇ ਕਰਦੇ ਹੋਏ ਬੰਦ ਕਰਵਾਇਆ ਗਿਆ, ਕਿਉਂਕਿ ਇਹ ਸਾਡੀ ਪੂਰਨ ਰੂਪ ਦੇ ਵਿੱਚ ਜਿੱਤ ਆ। ਜਿਹੜਾ ਸਰਕਾਰ ਚਾਹੁੰਦੀ ਸੀਗੀ ਵੀ ਘਪਲੇਬਾਜ਼ੀ ਹੋਵੇ, ਧੋਖਾਧੜੀ ਹੋਵੇ ਲੋਕਾਂ ਦੇ ਨਾਲ, ਜਿਨ੍ਹਾਂ ਲੋਕਾਂ ਦੀਆਂ ਵੋਟਾਂ ਬਣੀਆਂ ਹੀ ਆ ਉਹ ਪਾ ਨਹੀਂ ਰਹੇ, ਉਹ ਬਾਹਰ ਖੜੇ ਆ, ਔਰ ਜਿਹੜੇ ਗੈਰ ਕਾਨੂੰਨੀ ਲੋਕ ਆ ਉਹ ਅੰਦਰ ਜਾ ਕੇ ਸੱਤਾਧਾਰੀ ਪਾਰਟੀ ਦਾ ਫਾਇਦਾ ਉਠਾਉਂਦੇ ਹੋਏ ਵੋਟਾਂ ਪਾ ਰਹੇ ਆ।
ਚਰਨਜੀਤ ਸਿੰਘ ਚੰਨੀ ਹੈ, ਮੰਤਰੀ ਸਾਹਿਬ ਇੱਥੇ ਪਹੁੰਚੇ ਸੀਗੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੀ ਬੈਠੇ ਨੇ, ਹਜੇ ਵੀ ਇੱਥੇ ਬੈਠੇ ਨੇ।
ਉਹ ਹੁਣ ਜਿਨ੍ਹਾਂ ਨੂੰ ਪਤਾ ਲੱਗਦਾ ਪਿਆ ਵੀ ਸਾਡੀ ਪੋਲ ਖੁੱਲ ਰਹੀ ਹੈ, ਜਨਤਾ ਸਮਝ ਚੁੱਕੀ ਹੈ ਵੀ ਸੱਤਾਧਾਰੀ ਪਾਰਟੀ ਨੇ ਅੱਜ ਤੱਕ ਚਾਰ ਸਾਲ ਦੇ ਵਿੱਚ ਕੁਝ ਨਹੀਂ ਕੀਤਾ, ਉਹ ਹੁਣ ਕੀ ਕਰੇਗੀ ਐਮਸੀ ਚੁਣਾਵ ਦੇ ਵਿੱਚ? ਇਸ ਕਰਕੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਵੀ ਇਸ ਵਾਰ ਅਸੀਂ ਸੱਤਾ ਬਦਲਣੀ ਹੈ, ਚਾਹੇ ਉਹ ਪੰਜਾਬ ਸਰਕਾਰ ਦੀ ਹੈ, ਚਾਹੇ ਉਹ ਮਿਊਨਿਸਪਲ ਕਮੇਟੀ ਦੀ ਹੈ।
ਝਾੜੂ ਝਾੜੂ ਫੇਰ ਕੇ ਜਾਊਗਾ ਲੱਗਦਾ?
ਬਿਲਕੁਲ, ਝਾੜੂ ਕਾਮਯਾਬ ਰਹੇਗਾ ਔਰ ਪੂਰੀ ਤਰ੍ਹਾਂ ਸਫਾਈ ਕਰਕੇ ਜਾਏਗਾ।
ਠੀਕ ਹੈ ਜੀ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਾਂਗਰਸ ਸਰਕਾਰ ਮੁਰਦਾਬਾਦ। ਕਾਂਗਰਸ ਸਰਕਾਰ ਮੁਰਦਾਬਾਦ। ਦੋ ਮਿੰਟ, ਉੱਥੇ ਮਸ਼ੀਨਾਂ ਬਾਰੇ ਵੀ ਦੇਣੀ ਹੈ, ਮਸ਼ੀਨਾਂ ਬਾਰੇ।
ਮਸ਼ੀਨਾਂ ਬਾਰੇ।
ਉੱਥੇ ਇੱਥੇ ਵੀ ਇਹ ਪੋਲਿੰਗ ਸਿਸਟਮ ਖਰਾਬ ਹੋ ਜਾਵੇ। ਇਹਨਾਂ ਨੂੰ ਪਤਾ ਹੁਣ ਇਹਨਾਂ ਦੀ ਹਾਰ ਹੋਣੀ ਹੈ, ਇਹਨਾਂ ਨੂੰ ਇਹ ਵੀ ਇਹ ਪੋਲਿੰਗ ਸਿਸਟਮ ਖਰਾਬ ਹੋ ਜਾਵੇ, ਇੱਥੇ ਝਗੜਾ ਹੋ ਜਾਵੇ, ਤੇ ਇਧਰੋਂ ਵੀ ਕੋਈ ਉਹ ਨਹੀਂ ਹੈਗਾ, ਅਸੀਂ ਵੀ ਕੋਈ ਉਹ ਨਹੀਂ, ਇਧਰੋਂ ਧੱਕੇ ਮਾਰਨ ਨੂੰ ਕਰਦੇ ਨੇ। ਠੀਕ ਹੈ, ਇਹ ਵੋਟਾਂ ਐ ਹੀ ਸਾਰੀਆਂ ਸੈੱਟ ਹੋ ਗਈਆਂ, ਚਾਰ ਵੱਜ ਗਏ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ ਬਸ ਬਸ, ਬਸ ਉੱਧਰ ਹੀ ਧਿਆਨ ਦੇਣਾ ਆਪਾਂ। ਆ ਜਾ, ਪਾ ਲੈਣ ਦਿਓ, ਪਾ ਲੈਣ ਦਿਓ, ਆ ਜਾਓ, ਆ ਜਾਓ, ਆ ਜਾਓ।
ਧਮਕੀਆਂ ਮਾਰਦੇ, ਧਮਕੀਆਂ ਮਰਾ ਦਿਓ, ਮੰਤਰੀ ਮਰਾ ਦਿਓ।
ਆ ਜਾ, ਆ ਜਾ, ਬਸ ਆਪਾਂ ਕਹਿ ਤੇ ਸੁਣ ਲਿਆ ਉਹਨਾਂ ਨੇ ਦਿਮਾਗ ਚਲੋ ਹੁਣੇ।
ਮੰਤਰੀ ਸਾਹਿਬ ਦੇ ਭਰਾ ਧਮਕੀਆਂ ਮਾਰਦੇ ਸਾਨੂੰ।
ਉਹ ਮੈਂ ਤੈਨੂੰ ਕਿਹਾ ਕਹਿੰਦਾ।
ਮਾਰੇ।